ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਕੋਈ ਜੰਮ ਪਏ ਤਾਂ, ਮਰ ਜਾਵੇ ਤਾਂ, ਉਹਨਾਂ ਦੇ ਨਿਤਨੇਮ ਵਿੱਚ ਵਿਘਨ ਨਹੀਂ। ਇੱਕ ਉਹ ਮਹਾਂਪੁਰਸ਼ ਨੇ ਕਿਤੇ ਇਦਾਂ ਦੇ ਗੁਰੂ ਕੇ ਪਿਆਰੇ ਦੁਲਾਰੇ ਸਿੱਖ ਨੇ ਸਟੇਜ ਤੇ ਕਹਿਣਾ ਕਿ ਭਾਈ ਨਿਤਨੇਮ ਕਰਿਆ ਕਰੋ। ਨਿਤਨੇਮ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਸਿੱਖ ਨੂੰ ਹੁਕਮ ਹੈ। ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਦੇਖੋ ਸੰਗਤੇ ਭਾਈ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਦੇ ਕੰਢੇ ਤੇ ਨਿਤਨੇਮ ਕੀਤਾ ਮਹਾਰਾਜ ਨੇ। ਇੱਕ ਉਹ ਨੇ ਪਿਆਰਿਓ, ਹੁਣ ਸ਼ਬਦ ਇੱਕੋ ਹੀ ਆ ਵੀ ਨਿਤਨੇਮ ਕਰਿਆ ਕਰੋ, ਪਰ ਇੱਕ ਉਹ ਹੈ ਜਿਹਨੇ ਸੁਣ ਕੇ ਕਿਹਾ ਵੀ ਨਿਤਨੇਮ ਕਰਿਆ ਕਰੋ। ਗੱਲ ਇਹ ਵੀ ਭਲੀ ਆ ਸੰਗਤ ਜੀ, ਮਾੜੀ ਨਹੀਂ, ਪਰ ਇੱਕ ਉਹ ਹੈ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਕ ਵੀ ਨਾਗਾ ਨਿਤਨੇਮ ਚ ਪੈਣ ਨਹੀਂ ਦਿੱਤਾ ਤੇ ਉਹਨੇ ਕਿਹਾ ਵੀ ਨਿਤਨੇਮ ਕਰਿਆ ਕਰੋ। ਦੋਨਾਂ ਦੇ ਕਹਿਣ ਦੇ ਵਿੱਚ ਸੰਗਤ ਜੀ ਜ਼ਮੀਨ ਤੇ ਅਸਮਾਨ ਦਾ ਫਰਕ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।